ਆਪਣੇ ਤਿੰਨ ਟਰੈਕਟਰ ਵਿਕਾਊ ਆ, ਸਵਰਾਜ ਅੱਠ ਸੌ ਪਚਵੰਜਾ ਤੇ ਨੌ ਸੌ ਤਰੇਹਠ ਤੇ ਸਟੰਡਰਡ ਆ। ਟਰੈਕਟਰ ਪੂਰੇ ਨਵੇਂ ਪਏ ਆ ਤਿੰਨੇ। ਇਹ ਸਤਾਰਾਂ ਮਾਡਲ ਆ, ਇੱਕੀ ਮਾਡਲ ਆ।
ਇੱਕੀ ਦਾ ਲਾਸਟ ਬਾਰ।
ਹਾਂ, ਬਾਰ੍ਹਵੇਂ ਮਹੀਨੇ ਚ ਆਇਆ ਹੈ ਇੱਕੀ ਦੇ। ਤੇ ਇਹ ਹੈਗਾ ਦੋ ਹਜ਼ਾਰ ਇੱਕ ਮਾਡਲ ਸਵਰਾਜ। ਤੇ ਟਾਇਰ ਇਹਦੇ ਨਵੇਂ ਪਵਾ ਤੇ ਫਿਰ ਆਪਾਂ ਟਰੈਕਟਰ ਦੇ ਹੁਣ।
ਜਮਾਂ ਨਵੇਂ ਚਾਰੇ।
ਇਹਦੇ ਬਾਰੇ ਦੱਸ ਕਿਵੇਂ ਆ ਟਰੈਕਟਰ ਇਹ? ਇਹ ਹੁਣ ਪਵਾਏ ਚਾਰੇ ਟਾਇਰ ਇਹਦੇ?
ਹੂੰ ਇਹ ਆਪਣਾ ਅੱਠ ਸੌ ਪਚਵੰਜਾ ਟਰੈਕਟਰ ਆ, ਦੋ ਹਜ਼ਾਰ ਇੱਕ ਮਾਡਲ ਆ।
ਹਾਂ, ਇੱਕ ਮਾਡਲ।
ਆਪਾਂ ਹਾਂ, ਆਪਾਂ ਗਾਉਂ ਲਿਆ ਸੀਗਾ ਜਾਣੀ ਇਹ ਫਿਰੋਜ਼ਪੁਰ ਦੇ ਏਰੀਏ ਤੋਂ ਲਿਆਂਦਾ।
ਹੂੰ। ਅੱਛਾ, ਫਿਰੋਜ਼ਪੁਰ ਵੱਲੋਂ।
ਹਾਂ, ਤੇ ਛੇ ਸੱਤਾਂ ਕਿੱਲਿਆਂ ਦੀ ਵਾਹੀ ਤੇ ਚੱਲਿਆ।
ਅੱਛਾ, ਪੰਜ ਛੇ ਕਿੱਲਿਆਂ ਦੀ ਵਾਹੀ ਸੀਗੀ, ਛੇ ਸੱਤ ਕਿੱਲਿਆਂ ਦੀ।
ਹਾਂ, ਆਪਾਂ ਤਾਂ ਸ਼ੌਂਕ ਨਾਲ ਹੀ ਲਿਆ ਸੀਗਾ।
ਹੂੰ
ਤੇ ਆਪਾਂ ਤਾਂ ਇੱਕ ਲਿਆ ਕੇ ਇੱਕੀ ਝਰੀ ਤੋਂ ਪਹਿਲਾਂ ਛੇ ਝਰੀ ਕੀਤਾ।
ਹੂੰ ਛੇ ਚਰੀਆ ਕਰਾਤਾ।
ਹਾਂ, ਤੇ ਟਾਇਰ ਟੂਰ ਆਪਾਂ ਨਵੇਂ, ਆਪਣੇ ਕੋਲ ਤਾਂ ਟਰੈਕਟਰ ਹੋਰ ਵੀ ਹੈਗੇ ਕਰਕੇ ਵਾਹੀ ਵੂਹੀ ਤਾਂ ਉਹਨਾਂ ਨੇ, ਇਹ ਤਾਂ ਆਪਾਂ ਸ਼ੌਂਕ ਨੂੰ ਲਿਆਂਦਾ ਸੀਗਾ, ਚੰਗਾ ਲੱਗਾ ਟਰੈਕਟਰ।
ਅੱਛਾ। ਹੂੰ।
ਤੇ ਇਹ ਹੁਣ ਆਪਾਂ ਵੇਚਣਾ, ਬਾਹਰਲਾ ਬੂਹਰਲਾ ਕਰਕੇ, ਬਾਹਰ ਬੂਹਰ ਜਾਣਾ ਕਰਕੇ ਇਹ ਆਪਾਂ ਵੇਚਣਾ ਟਰੈਕਟਰ।
ਠੀਕ ਆ ਇਹ। ਹੂੰ। ਇਹਦੇ ਪੈਸੇ ਕਿੰਨੇ ਮੰਗਦੇ ਆਪਾਂ?
ਇਹਦਾ ਆਪਾਂ ਮੰਗਦੇ ਹਾਂ ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਇਆ।
ਤਿੰਨ ਲੱਖ ਪੱਚੀ ਹਜ਼ਾਰ ਰੁਪਇਆ। ਟਾਇਰ ਹੁਣੇ ਪਵਾਏ ਆ ਨਾ, ਥੋੜੇ ਦਿਨ ਹੀ ਹੋਏ ਆ।
ਹਾਂ, ਦੇਣੀ ਹੋ ਜਾਣੀ।
ਚਾਰੇ ਟਾਇਰ ਨਵੇਂ ਪਵਾਤੇ ਹੈ
ਹੂੰ ਹੂੰ ਤੇ ਜਮਾ ਕੋਈ ਕੋਈ ਬੰਦਾ ਇਹ ਨਹੀਂ ਕਹਿ ਸਕਦਾ।
ਗੁੱਡੀਅਰ ਦੇ।
ਹਾਂ, ਚਾਬੀ ਨਹੀਂ ਲੱਗੀ ਟਰੈਕਟਰ ਨੂੰ।
ਹੂੰ। ਅੱਛਾ, ਟਰੈਕਟਰ ਨੂੰ ਚਾਬੀ ਲੱਗੀ ਨਹੀਂ ਜਮਾਂ ਹੀ ਹਜੇ ਤੱਕ?
ਹਾਂ, ਤੇ ਬੈਟਰੀ ਜਮਾ ਨਵੀਂ ਰਖਾਈ, ਪੈਂ ਪਝੱਤਰ ਸੌ ਰੁਪਏ ਦੀ ਵੱਡਾ ਬੈਟਰਾ ਵਿੱਚ।
ਅੱਛਾ। ਹੂੰ
ਉਹਨਾਂ ਦੀ ਇੰਜਣ ਟਾਸ ਥੋੜੀ ਭਾਰੀ ਹੁੰਦੀ ਹੈ ਨਾ ਬੈਟਰੀ।
ਹੂੰ ਤੇ ਛੇ ਝਰੀਆ ਹੋਇਆ ਵਿਆ ਇਹ ਟਰੈਕਟਰ ਹੈ?
ਛੇ ਝਰੀਆ, ਹਾਂ, ਪਾਪ ਕਰਵਾਇਆ।
ਠੀਕ ਆ।
ਹੂੰ
ਤੇ ਤਿੰਨ ਲੱਖ ਪੱਚੀ ਹਜ਼ਾਰ ਰੁਪਇਆ ਮੰਗਦੇ ਇਹਦਾ।
ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਏ ਮੰਗਦੇ।
ਠੀਕ ਆ।
ਬੰਪਰ ਵੀ ਨਾਲ ਦਾ ਯਾਰ, ਜਮਾਂ ਏਜੰਸੀ ਦਾ ਟਰੈਕਟਰ।
ਹਾਂ ਹਾਂ, ਪੂਰਾ ਹੀ ਓਰੀਜਨਲ ਪਿਆ ਸਾਰਾ ਹੀ।
ਹਾਂ, ਜਮਾਂ ਰੀਜਨ ਟਰੈਕਟਰ, ਕੋਈ ਛੇੜਖਾਨੀ ਨਹੀਂ।
ਠੀਕ ਆ। ਤੇ ਇਹ ਨੌ ਸੌ ਤਰੇਹਠ?
ਹਾਂ, ਇਹ ਨੌ ਸੌ ਤਰੇਹਠ ਇਹ ਆਪਾਂ ਪਿੱਛੇ ਜੇ ਲਿਆ ਸੀਗਾ।
ਹੂੰ
ਇਹ ਵੀ ਆਪਾਂ ਵਾਹੀ ਜੋਤੀ ਨੇ ਲਿਆਂਦਾ ਸੀਗਾ।
ਹੂੰ ਵਾਇਆ ਤਾਂ ਥੋੜਾ ਹੀ ਆ ਫਿਰ, ਇਹ ਪਹਿਲੀ ਵਾਹੀ ਆ ਮਾੜੀ ਹੈ ਨਾ।
ਇਹ ਮੈਂ ਸਾਢੇ ਸੱਤ ਸੌ ਘੰਟੇ ਤੇ ਲਿਆਂਦਾ ਸੀ ਤੇ ਪੰਜਾਹ ਘੰਟੇ ਚਲਾਇਆ ਲਿਆ ਕੇ, ਅੱਠ ਸੌ ਘੰਟਾ ਹੋ ਗਿਆ ਹੁਣ।
ਹੂੰ ਹੂੰ ਹੂੰ
ਪੰਜਾਹ ਘੰਟੇ ਤੇ ਸਰਵਿਸ ਮੈਂ ਕਰਵਾਤੀ ਸੀ ਲਿਆ ਕੇ ਕੇਰਾਂ ਦੇ ਹੱਥੀਂ।
ਹੂੰ
ਤੇ ਇਹ ਟਰੈਕਟਰ ਵੀ ਆਪਣਾ ਵਿਕਾਊ, ਆਪਾਂ ਵੇਚਣਾ।
ਇਹ ਮਾਡਲ ਇੱਕੀ ਆ?
ਇਹ ਇੱਕੀ ਦੇ ਬਾਰ੍ਹਵੇਂ ਗਿਆਰ੍ਹਵੇਂ ਮਹੀਨੇ ਦਾ ਟਰੈਕਟਰ ਆ।
ਹੂੰ
ਤੇ ਬਾਕੀ ਆਪਣੀ ਡਿਮਾਂਡ ਆ ਸੱਤ ਲੱਖ ਤੇ ਨੱਬੇ ਹਜ਼ਾਰ ਰੁਪਏ।
ਸੱਤ ਲੱਖ ਨੱਬੇ ਹਜ਼ਾਰ ਰੁਪਈਆ।
ਹਾਂ, ਟਾਇਰ ਜਮਾਂ ਨਵੇਂ ਓਕੇ ਆ, ਪਚਾਨਵੇਂ ਪੈਸੇ ਟਾਇਰ ਆ।
ਟਾਇਰ ਤਾਂ ਪੂਰੇ ਨਵੇਂ ਪਏ ਆ ਨਾ, ਗੁੱਡੀਅਰ ਦੇ ਟਾਇਰ ਆ।
ਹਾਂ,
ਤੇ ਇਹ ਛਤਰੀ ਡੈਕ ਫਿਰ ਨਾਲ ਆਈ ਦੇ ਦੇਣਾ।
ਛਤਰੀ ਡੈਕ ਸਾਰਾ ਕੁਝ ਨਾਲ ਆਪਾਂ ਹੀ ਦੇ ਦੇਣਾ।
ਠੀਕ ਆ।
ਹਾਂ, ਉਹ ਦਿਖਾ।
ਟਰੈਕਟਰ ਇਹ ਪੂਰਾ ਨਵਾਂ ਪਿਆ ਰੀਜਨਲ ਆ ਨਾ ਜਮਾਂ।
ਹਾਂ, ਪਿੱਛੋਂ ਵੀ ਦਿਖਾ ਦੇ ਆਪਾਂ ਉਹ ਨਹੀਂ।
ਚੱਲਿਆ ਬਹੁਤ ਘੱਟ ਹੈ, ਤਾਂ ਨਵਾਂ ਹੀ ਆ ਫਿਰ।
ਹਾਂ ਹਾਂ, ਕੋਈ ਆਪਣਾ,
ਇੱਕੀ ਦੇ ਬਾਰ੍ਹਵੇਂ ਮਹੀਨੇ ਦਾ, ਗਿਆਰ੍ਹਵੇਂ ਬਾਰ੍ਹਵੇਂ ਦਾ।
ਹਾਂ, ਆਪਣਾ ਕੋਈ ਵਪਾਰੀਆਂ ਵਾਲਾ ਕੰਮ ਨਹੀਂ, ਤੇਲ ਮਾਰ ਕੇ ਖੜਿਆ ਦਿੱਤਾ ਉਵੇਂ ਜਿਵੇਂ ਖੜਾ ਉਵੇਂ ਹੀ ਖੜੇ।
ਹੂੰ ਆ ਜਿਵੇਂ ਖੜੇ ਉਵੇਂ ਖੜੇ ਆ। ਹੂੰ ਤਾਂ ਨਵਾਂ ਪਿਆ ਟਰੈਕਟਰ ਜਮਾਂ ਯਾਰ, ਬਹੁਤ ਘੱਟ ਚੱਲਿਆ ਨਾ।
ਮੈਟ ਵਾਲਾ ਫਰਸ਼।
ਪਹਿਲੀ ਵਾਹੀ ਇਹਦੇ ਨਾਲ ਕੱਦੂ ਜਿਹਦਾ ਵਾੜਿਆ ਹੀ ਨਹੀਂ।
ਕੱਦੂ ਜੇ ਵਾੜਿਆ ਨਹੀਂ ਆਪਾਂ ਇਹਦੇ ਨਾਲ, ਬਾ ਵੀਹ ਕੁ ਕਿੱਲੇ ਸੁੱਕੇ ਪੈਲੀ ਦੇ ਵਾਹੇ ਆ।
ਠੀਕ ਆ। ਤੇ ਇਹ ਸਟੈਂਡਰਡ?
ਇਹ ਸਟੈਂਡਰਡ ਚਾਰ ਸੌ ਪੰਜਾਹ ਦੋ ਹਜ਼ਾਰ ਸਤਾਰਾਂ ਮਾਡਲ ਆ।
ਹੂੰ
ਆਪਾਂ ਆਪਦੇ ਹੱਥੀਂ ਨਵਾਂ ਕਢਵਾਇਆ ਸੀ।
ਹੂੰ ਇਹ ਸਤਾਰਾਂ ਮਾਡਲ ਆ ਹੈ?
ਇਹ ਆਪਾਂ ਇਹ ਵੀ ਵੇਚ ਦੇਣਾ ਟਰੈਕਟਰ। ਹਾਂ, ਇਹ ਸਤਾਰਾਂ ਮਾਡਲ।
ਇਹਦਾ ਤੁਹਾਡਾ ਹੀ ਨਿਕਲਿਆ ਵਾ ਨਵਾਂ ਤੁਹਾਡੇ ਨਾਂ ਹਨਾ?
ਹਾਂ, ਇਹਦੇ ਟਾਇਰ ਤੁਹਾਡੇ ਸਾਹਮਣੇ ਚਾਲੀ ਤੋਂ ਪੰਤਾਲੀ ਕੁ ਪੈਸੇ ਟਾਇਰ ਆ ਨਾਲ ਦੇ, ਜਾਣੀ ਕਿ ਟਾਇਰ ਆ ਇਹ ਲਾ ਕੇ ਰੱਖਦੇ ਸੀਗੇ ਜੋ ਨਵਾਂ ਲਿਆ ਸੀਗਾ।
ਹੂੰ ਹੂੰ ਹੂੰ
ਆਪਾਂ ਦੂਜਾ ਜੋੜਾ ਲਾਤਾ ਸੀਗਾ।
ਹੂੰ
ਤੇ ਇਹ ਟਰੈਕਟਰ ਚੱਲਿਆ ਆਪਣਾ ਪੰਤਾਲੀ ਕੁ ਸੌ ਘੰਟਾ।
ਪੰਤਾਲੀ ਸੌ ਘੰਟਾ।
ਪੰਤਾਲੀ ਸੌ ਤੋਂ ਵੀ ਘੱਟ ਹੀ ਚੱਲਿਆ, ਚੁਤਾਲੀ ਕੁ ਸੌ ਘੰਟਾ।
ਨਹੀਂ, ਰੰਗ ਰੁੰਗ ਵੀ ਪੂਰਾ ਚੰਗਾ ਪਿਆ ਨਾ।
ਹਾਂ, ਸ਼ੋਅ ਲਾਈ ਹੋਈ ਸੀਗੀ।
ਹੂੰ
ਤੇ ਇਹ ਵੀ ਟਰੈਕਟਰ ਜਾਣੀ ਪੂਰਾ ਵਧੀਆ ਗਿਆ, ਠੀਕ ਆ ਭਰਾ।
ਇਹਦੇ ਕਿੰਨੇ ਪੈਸੇ ਮੰਗਦੇ ਆ?
ਇਹਦਾ ਆਪਾਂ ਮੰਗਦੇ ਆ ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਇਆ।
ਹੂੰ ਤਿੰਨ ਲੱਖ ਪੈਂਤੀ ਹਜ਼ਾਰ ਰੁਪਈਆ।
ਹਾਂ, ਬਾਕੀ ਜਮਾ ਨਵਾਂ ਟਰੈਕਟਰ।
ਠੀਕ ਆ। ਬਾਕੀ ਮੌਕੇ ਤੇ ਸੌਦਾ ਹੋਏ ਤੇ ਹੋ ਜਾਊਗਾ, ਵਾਧ ਘਾਟ ਤਾਂ ਹੋ ਹੀ ਜਾਂਦੀ ਆ।
ਹਾਂ, ਮਾਨ ਤਾਨ ਹਾਂ ਵੀ ਟਾਈਮ ਤੇ ਜਦੋਂ ਕੋਈ ਫੋਨ ਲਾਉਂਦਾ ਆਪਾਂ ਨੂੰ ਜਾਂ।
ਠੀਕ ਆ। ਇਹ ਟਰੈਕਟਰਾਂ ਦੀ ਗਾਰੰਟੀ ਆ ਤਿੰਨਾਂ ਦੀ?
ਤਿੰਨਾਂ ਟਰੈਕਟਰਾਂ ਦੀ ਗਾਰੰਟੀ ਆ।
ਹਾਂ।
ਹੱਥੀਂ ਚੱਲਿਆ ਟਰੈਕਟਰ ਆ ਵੀ ਤੇ ਉਹ ਵੀ ਅੱਠ ਸੌ ਪੰਜਾਹ ਆ ਆਪਾਂ ਲਿਆਂਦਾ।
ਹੂੰ ਹੂੰ ਇਹਦਾ ਇਹ ਥੋੜਾ ਟਾਈਮ ਹੀ ਹੋਇਆ ਹੁਣ ਤਾਂ ਨਾ ਇਹ ਤਾਂ।
ਹਾਂ, ਇਹ ਸਾਢੇ ਸੱਤ ਸੌ ਘੰਟੇ ਚ ਤਾਂ ਹੈ, ਸਰਵਿਸ ਏਜੰਸੀ ਦਾ ਵੀ ਪੈਗਾ ਤਿੰਨ।
ਅੱਛਾ,
ਅਗਲਾ ਏਜੰਸੀ ਚੋਂ ਕਰਾ ਲਵੇ ਭਾਵੇਂ।
ਠੀਕ ਆ।
ਹੂੰ।